ਸੋਨਾ ਜੋ ਰਿਕਵਰ ਹੋਇਆ ਵੀ ਕਿੰਨਾ ਹੋਇਆ, ਤੇ ਸਾਨੂੰ ਐਸਆਈ ਪਵਨ ਕੁਮਾਰ ਨੇ ਜਦੋਂ ਸੋਨਾ ਰਿਕਵਰ ਦਿਖਾਇਆ, ਉਹ 'ਚ ਦੋ ਅੰਗੂਠੀਆਂ ਸੀਗੀਆਂ, ਇੱਕ ਮਤਲਬ ਕਿ ਬਾਲੀਆਂ ਸੀਗੀਆਂ, ਬਸ ਇਹੀ ਚੀਜ਼ਾਂ ਰਿਕਵਰ ਦਿਖਾਈਆਂ। ਤੇ ਉਹਦੇ ਵੱਟੇ ਇਹਨਾਂ ਨੇ ਉੱਤੇ ਨਇਆ ਸੋਨਾ ਲਿੱਤਾ ਏ ਤੇ ਉੱਤੇ 20,000 ਰੁਪਇਆ ਰਿਸ਼ਵਤ ਲਿੱਤੀ ਉੱਤੇ ਵੀ ਮੈਂ ਲੱਖ ਰੁਪਇਆ ਦੇ ਕੇ ਛੁੱਟਿਆ, ਲੱਖ ਰੁਪਇਆ ਲਿਆ ਮੇਰੇ ਤੋਂ Police ਵਾਲਿਆਂ ਨੇ ਛੱਡਣੇ ਦਾ। Police ਨੇ ਰਿਕਵਰ ਕਰ ਲਿਆ ਪਰ ਸਾਨੂੰ ਨਹੀਂ ਦਿੱਤਾ ਹੈਗਾ।
ਸਮਾਨ ਵੀ ਲੈ ਗਏ ਜੀ ਉਹਨਾਂ ਦਾ ਸੁਨਿਆਰਿਆਂ ਤੋਂ, ਬਾਕੀ ਜਿਹੜੇ ਵਿੱਚੋਂ ਲੈਣ ਦੇਣ ਵਾਲੇ ਸੀਗੇ, ਜਿਨ੍ਹਾਂ ਥਰੂ ਵਿਕਿਆ ਹੈਗਾ, ਉਹਨਾਂ ਤੋਂ ਪੈਸੇ ਵੀ ਖਾ ਗਏ ਜੀ ਇਹ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਅਮਨ ਲੂਨਾ। ਰਿਸ਼ਵਤਖੋਰੀ, ਚੋਰੀ ਜਾਂ ਫਿਰ ਸ਼ਰਾਬ ਦੀ ਤਸਕਰੀ 'ਚ ਕਈ Police ਵਾਲਿਆਂ ਨੂੰ ਅਕਸਰ ਫਸਦੇ ਦੇਖਿਆ ਹੋਵੇਗਾ, ਲੇਕਿਨ ਚੰਡੀਗੜ੍ਹ Police ਦਾ ਇੱਕ ਅਜਿਹਾ ਰੂਪ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜਿਹੜਾ ਕਿ ਸ਼ਰਮਸਾਰ ਕਰ ਦੇਣ ਵਾਲਾ ਹੈ। ਪੰਜਾਬ ਹੋਮਗਾਰਡ ਦੇ ਇੱਕ ਜਵਾਨ ਦੇ ਘਰ ਪਹਿਲਾਂ ਚੋਰੀ ਹੁੰਦੀ ਹੈ। ਚੋਰੀ ਤੋਂ ਬਾਅਦ Police FIR ਦਰਜ ਆਨਾਕਾਨੀ ਕਰਦੀ ਹੈ ਤੇ ਇੱਕ ਪੰਜਾਬ ਦੇ ਸਰਕਾਰੀ Police ਮੁਲਾਜ਼ਮ ਵੱਲੋਂ ਜਦੋਂ ਸਿਫਾਰਿਸ਼ ਲਵਾਈ ਜਾਂਦੀ ਹੈ ਤਾਂ Police ਵੱਲੋਂ FIR ਦਰਜ ਕਰ ਲਈ ਜਾਂਦੀ ਹੈ ਤੇ ਉਸ ਤੋਂ ਬਾਅਦ Police ਵੱਲੋਂ ਚੋਰ ਵੀ ਫੜ ਲਿੱਤਾ ਜਾਂਦਾ ਹੈ। ਲੇਕਿਨ Police ਨੇ ਚੋਰ ਤੋਂ ਜਿਹੜਾ ਸੋਨਾ ਰਿਕਵਰ ਕੀਤਾ ਹੈ ਉਹ ਬਹੁਤ ਹੀ ਘੱਟ ਦਿਖਾਇਆ ਗਿਆ ਹੈ, ਨਾ ਮਾਤਰ ਸੋਨਾ ਜਿਹੜਾ ਕੀ ਹੈ ਦਿਖਾਇਆ ਗਿਆ ਹੈ, ਜਦ ਕਿ ਜਿਹੜੇ ਦੋ ਜਵੈਲਰ ਹੈ ਜਿਹਨੂੰ ਚੋਰੀ ਦਾ ਸਮਾਨ ਵੇਚਿਆ ਗਿਆ ਸੀ, ਉਹਨਾਂ ਵੱਲੋਂ ਸਾਫ਼ ਤੌਰ ਤੇ ਕੀ ਕੁਝ ਕਿਹਾ ਜਾਂਦਾ ਹੈ ਤੁਹਾਨੂੰ ਦਿਖਾ ਦਿੰਦੇ ਹਾਂ। ਪਹਿਲਾਂ ਗੱਲਬਾਤ ਕਰਾਂਗੇ ਹੋਮਗਾਰਡ ਜਵਾਨ ਜਿਹੜੇ ਸਾਡੇ ਨਾਲ ਹੈ, ਉਹਨਾਂ ਦੇ ਜਮਾਈ ਸੁਖਦੀਪ ਸਾਡੇ ਨਾਲ ਹੈ, ਗੱਲਬਾਤ ਕਰਦੇ ਹਾਂ। ਸੁਖਦੀਪ, ਇਹ ਕੀ ਮਾਮਲਾ ਸੀ ਪੂਰਾ?
ਹਾਂਜੀ, ਆਪਣੇ ਚੋਰੀ ਹੋਈ ਸੀਗੀ ਆਪਣਾ 2 ਤਰੀਕ ਦੂਏ ਮਹੀਨੇ ਦੇ ਵਿੱਚ 2024 ਦੇ ਵਿੱਚ, ਤੇ ਆਪਣਾ ਮਤਲਬ ਕਿ ਰਾਤ ਦੇ ਟਾਈਮ ਚੋਰੀ ਹੋਈ ਸੀ 2 ਤਰੀਕ ਦੇ, 3 ਤਰੀਕ ਦੀ, ਮਤਲਬ 3 ਔਰ 2 ਦੇ ਵਿੱਚ ਚੋਰੀ ਹੋਈ ਸੀ।
ਕਿੱਥੇ ਹੋਈ, ਕਿਹੜੇ ਸੈਕਟਰ ਚੋਰੀ ਹੋਈ ਸੀ?
ਇਹ ਆਪਣਾ ਚੋਰੀ ਹੋਈ ਸੀ ਧਨਾਸ ਦੇ ਵਿੱਚ, ਆਪਣਾ ਹਾਊਸ ਨੰਬਰ 284 ਏ ਹੈ, ਉੱਥੇ ਚੋਰੀ ਹੋਈ ਸੀਗੀ ਇਹ। ਤੇ ਆਪਣਾ ਚੋਰੀ ਹੋਣ ਤੋਂ ਬਾਅਦ ਜਦ ਸਾਨੂੰ ਪਤਾ ਲੱਗਿਆ, ਅਸੀਂ 3 ਤਰੀਕ ਨੂੰ ਦੇਖਿਆ ਇੱਥੇ ਆ ਕੇ ਵੀ ਚੋਰੀ ਹੋਈ ਵੀ, ਤੇ ਉਦੋਂ ਅਸੀਂ ਇਨਫੋਰਮ ਕਰਿਆ ਮਤਲਬ ਕਿ Police ਨੂੰ ਇਨਫੋਰਮ ਕਰਿਆ 100 ਨੰਬਰ 'ਤੇ। ਤੇ ਉਦੋਂ ਸਾਡੇ ਘਰ ਚੈਕਿੰਗ ਕਰਨ ਆਇਆ ਤੇ ਉਹਨੇ ਦੇਖਿਆ, ਉਹ ਫੋਟੋ ਵਗੈਰਾ ਖਿੱਚ ਕੇ ਲੈ ਗਏ, ਹਾਲਾਤ ਦੀ ਜੋ ਹਾਲਾਤ ਸੀਗੇ। ਫੋਟੋ ਖਿੱਚਣ ਤੋਂ ਬਾਅਦ ਉਹ ਤੋਂ ਬਾਅਦ ਸਾਨੂੰ ਕਹਿੰਦੇ ਵੀ ਜੋ ਤੁਹਾਡਾ ਮਤਲਬ ਕਿ ਗੱਲਬਾਤ ਹੈ ਵੀ ਜੋ ਤੁਹਾਡਾ ਸਮਾਨ ਚੋਰੀ ਹੋਇਆ ਉਹਦੀ ਲਿਸਟ ਬਣਾ ਕੇ ਤੁਸੀਂ ਥਾਣੇ ਵਿੱਚ ਪਹੁੰਚ ਜਾਓ, ਉਹ ਤੋਂ FIR ਕਰਾਂਗੇ। ਤੇ ਉਹ ਤੋਂ ਅਸੀਂ ਜਾਂਦੇ ਰਹੇ, ਮਤਲਬ ਕਿ ਗਏ ਅਸੀਂ, ਉਹ ਤੋਂ ਬਾਅਦ ਉੱਦਣ FIR ਨਹੀਂ ਹੋਈ ਤੇ ਮਤਲਬ 4 ਤਰੀਕ ਹੋ ਗਈ, 5 ਹੋ ਗਈ, 6 ਹੋ ਗਈ, 7 ਹੋ ਗਈ, ਡੇਲੀ ਕੋਈ ਨਾ ਕੋਈ ਬਹਾਨਾ, ਅੱਜ ਕੱਲ੍ਹ ਨੂੰ ਆ ਜਿਓ, ਅੱਜ ਇੱਧਰ ਉੱਦਾਂ। ਤੇ ਉਹ ਲਾਸਟ ਜਾਂਦੇ ਮੁੱਕਦੇ ਮੁਕਾਉਂਦੇ 8 ਤਰੀਕ ਨੂੰ ਅਸੀਂ ਕਿਸੇ ਤੋਂ ਅਫਸਰ ਤੋਂ ਫੋਨ ਕਰਾਇਆ ਤੇ ਇਹਦੀ ਗੱਲ ਕਰਾਈ। ਉਹ ਤੋਂ ਬਾਅਦ ਉਹਦੇ ਕਹਿਣੇ ਪਰ FIR ਹੋਈ। FIR ਹੋਣ ਦੇ ਵਿੱਚ ਪੱਕੀ FIR ਹੋਣ ਲੱਗੀ। ਉਹਦੇ ਵਿੱਚ ਮਤਲਬ ਕਿ ਅਸੀਂ ਕਿਹਾ ਵੀ ਸਰ ਜੋ ਸਾਡੀ ਸਮਾਨ ਦੀ ਡਿਟੇਲ ਹੈ ਵੀ ਇਹ ਪੂਰੀ ਵਿੱਚ ਮੈਂਸ਼ਨ ਕਰ ਦਿਓ ਜੋ ਸਾਡਾ ਸਮਾਨ ਚੋਰੀ ਹੋਇਆ। ਤੇ ਇਹਨੇ ਉਹ ਕੋਈ ਮੈਂਸ਼ਨ ਨਹੀਂ ਕਰਿਆ, ਇਹਨਾਂ ਨੇ ਆਪਣੀ ਮਰਜ਼ੀ ਦੇ ਨਾਲ FIR ਬਣਾਈ, ਕੁਛ ਸੋਨਾ ਕੁਛ ਚਾਂਦੀ ਇੱਦਾਂ ਲਿਖ ਕੇ ਗੱਲ ਮਤਲਬ ਖਤਮ ਕਰੀ। ਉਹ ਤੋਂ ਬਾਅਦ ਚਲੋ ਕੋਈ ਗੱਲ ਨਹੀਂ ਕਰੀ, ਗੱਲ ਖਤਮ ਹੋਈ। ਉਹ ਤੋਂ ਬਾਅਦ ਕੁਛ ਦਿਨਾਂ ਬਾਅਦ ਮਤਲਬ ਕਿ 28 ਤਰੀਕ ਨੂੰ ਫੋਨ ਆਇਆ ਦੁਬਾਰੇ ਵੀ ਚੋਰ ਮਿਲ ਗਏ, ਤੁਸੀਂ ਇੱਕ ਵਾਰ ਆ ਜਾਓ ਆਫਿਸ ਦੇ ਵਿੱਚ ਆ ਕੇ, ਮਤਲਬ ਕਿ Police ਸਟੇਸ਼ਨ ਜਾ ਕੇ ਗੱਲ ਕਰ ਲਓ। ਤੇ ਉੱਥੇ ਅਸੀਂ ਗਏ, ਚੋਰ ਦੇਖਿਆ ਸੀ। ਚੋਰ ਦੇਖ ਕੇ ਉਹ ਤੋਂ ਬਾਅਦ ਅਸੀਂ ਪੁੱਛਿਆ ਵੀ ਸੋਨਾ ਜੋ ਰਿਕਵਰ ਹੋਇਆ ਵੀ ਕਿੰਨਾ ਹੋਇਆ, ਤੇ ਸਾਨੂੰ ਐਸਆਈ ਪਵਨ ਕੁਮਾਰ ਨੇ ਜਦੋਂ ਸੋਨਾ ਰਿਕਵਰ ਦਿਖਾਇਆ, ਉਹ 'ਚ ਦੋ ਅੰਗੂਠੀਆਂ ਸੀਗੀਆਂ, ਇੱਕ ਮਤਲਬ ਕਿ ਬਾਲੀਆਂ ਸੀਗੀਆਂ, ਬਸ ਇਹੀ ਚੀਜ਼ਾਂ ਰਿਕਵਰ ਦਿਖਾਈਆਂ। ਤੇ ਉਹ ਤੋਂ ਬਾਅਦ ਸਾਡਾ ਹੋਰ ਵੀ ਸਮਾਨ ਸੀਗਾ, ਜਿਵੇਂ ਕਿ ਸੋਨੇ ਦੀ ਚੈਨ ਸੀਗੀ, ਸੈੱਟ ਸੀਗਾ ਸੋਨੇ ਦਾ, ਤੇ ਉਹਦਾ ਟੋਪਸ ਸੀਗੇ, ਬਾਲੀਆਂ ਸੀਗੀਆਂ, ਝੁਮਕੇ ਸੀਗੇ, ਹੋਰ ਵੀ ਮਤਲਬ ਕਿ ਚਾਂਦੀ ਦਾ ਸਮਾਨ ਸੀ, ਜਿਵੇਂ ਪਾਇਲ ਹੋ ਗਈ, ਮਤਲਬ ਸਿੱਕੇ ਸੀਗੇ ਚਾਂਦੀ ਦੇ, ਕਾਫੀ ਸਮਾਨ ਸੀਗਾ।
ਤੇ ਉਹ ਵੀ ਅਸੀਂ ਪੁੱਛਿਆ ਵੀ ਉਹ ਇਹ ਸਾਨੂੰ ਕਹਿੰਦੇ ਵੀ ਇਹੀ ਰਿਕਵਰ ਹੋਇਆ ਸਮਾਨ ਵੀ ਇਹੀ ਹੋਇਆ। ਤੇ ਉਹ ਤੋਂ ਬਾਅਦ ਅਸੀਂ ਉੱਥੋਂ ਤੋਂ ਵਾਪਸ ਆ ਗਏ, ਆਪਣੇ ਘਰ ਆ ਗਏ। ਵੀ ਉਹ ਤੋਂ ਬਾਅਦ ਦੂਜੇ ਦਿਨ ਫਿਰ ਬੁਲਾਇਆ ਸਾਨੂੰ ਵੀ ਕਹਿੰਦੇ ਜੋ ਸਮਾਨ ਰਿਕਵਰ ਹੋਇਆ ਵੀ ਉਹਦੇ ਵਾਸਤੇ ਵੀ ਤੁਸੀਂ ਥਾਣੇ ਆ ਜਾਓ, ਵੀ ਸਾਈਨ ਕਰਾਉਣੇ ਆ ਤੁਹਾਡੇ, ਵੀ ਸਾਈਨ ਕਰ ਜਾਓ। ਤੇ ਅਸੀਂ ਦੂਜੇ ਦਿਨ ਫਿਰ ਥਾਣੇ ਚਲੇ ਗਏ ਤੇ ਉੱਥੇ ਜਾ ਕੇ ਗਏ ਤੇ ਸਾਨੂੰ ਦਿਖਾਇਆ ਵੀ ਸਾਨੂੰ ਦੱਸ ਰਹੇ, ਇਹ ਅਸੀਂ ਪਵਨ ਕੁਮਾਰ ਦੱਸਿਆ ਵੀ ਤੁਸੀਂ ਇਹ ਗੱਲ ਕਰਨੀ ਹੈ ਵੀ ਜਾਂ ਕੱਲ੍ਹ ਨੂੰ ਮਤਲਬ ਕੋਰਟ ਦੇ ਵਿੱਚ ਗੱਲ ਜਾਊਂਗੀ ਵੀ ਜੋ ਸਮਾਨ ਰਿਕਵਰ ਹੋਇਆ ਏ, ਵੀ ਇਹ ਸਮਾਨ ਹੈ ਉਹ 'ਚ ਲਿਖਿਆ ਹੋਇਆ ਸੀ ਨਾ ਕਾਗਜ਼ ਦੇ ਵਿੱਚ ਵੀ ਇਹ ਸਮਾਨ ਕਿਤੇ ਉੱਥੇ ਮਤਲਬ ਕਿ ਕਮਿਊਨਿਟੀ ਸੈਂਟਰ ਕੋਲ ਦੱਬਿਆ ਹੋਇਆ ਸੀ, ਮਿੱਟੀ ਉੱਥੋਂ ਤੋਂ ਕਢਵਾਇਆ ਹੈ, ਵੀ ਤੁਸੀਂ ਸਾਡੇ ਨਾਲ ਸੀਗੇ, ਵੀ ਤੁਸੀਂ ਨਾਲ ਹੋ ਕੇ ਰਿਕਵਰ ਕਰਾਇਆ ਏ। ਤੇ ਯਾਨੀ ਕਿ ਅਸੀਂ ਨਾਲ ਨਹੀਂ ਸੀਗੇ ਜਦ ਰਿਕਵਰ ਕਰਿਆ ਇਹਨੇ, ਕੋਈ ਅਸੀਂ ਨਾਲ ਨਹੀਂ ਸੀ ਕੋਈ ਵੀ, ਤੇ ਅਸੀਂ ਉੱਥੇ ਸਾਈਨ ਨਹੀਂ ਕਰਿਆ, ਅਸੀਂ ਮੁੱਕਰ ਕੇ ਵੀ ਨਹੀਂ ਵੀ ਇਹ ਝੂਠ ਹੈ, ਵੀ ਅਸੀਂ ਰਿਕਵਰ ਇਹਦਾ ਸਾਈਨ ਨਹੀਂ ਕਰ ਸਕਦੇ। ਤੇ ਉਹ ਤੋਂ ਬਾਅਦ ਸਾਨੂੰ ਫਿਰ ਪਤਾ ਚੱਲਿਆ ਵੀ ਅੱਗੇ ਜਦ ਅਸੀਂ ਘੁੰਮੇ ਫਿਰੇ ਸਾਨੂੰ ਪਤਾ ਚੱਲਿਆ ਵੀ ਇਹ ਜੋ ਸੋਨਾ ਸੀਗਾ ਵੀ ਇਹ ਬੰਦੇ ਨੇ ਵੀ ਸੁਨਿਆਰਿਆਂ ਨੂੰ ਵੇਚਿਆ। ਕੁਛ ਬੰਦੇ ਸੀ ਜੋ ਇਹ 'ਤੇ ਖਰੀਦ ਕੇ ਮੋਟਰ ਮਾਰਕੀਟ ਦੇ ਵਿੱਚ ਮੁੰਡੇ ਸੀ, ਉਹ ਖਰੀਦ ਕੇ ਸਮਾਨ ਸੁਨਿਆਰਿਆਂ ਕੋਲ ਲੈ ਗਏ। ਇੱਕ ਆਪਣਾ ਸ਼ਿਵ ਆਪਣਾ ਸੰਜੇ ਸੁਨਿਆਰਾ ਆਪਣਾ ਡੱਡੂ ਉੱਥੇ ਆਪਣਾ ਬਾਪੂ ਧਾਮ ਹੈ, ਇੱਕ ਆਪਣਾ ਸ਼ਿਵ ਡੱਡੂ ਮਾਜਰੇ ਦਾ ਸੁਨਿਆਰਾ ਹੈ।
ਤੁਸੀਂ ਮਿਲੇ ਹੋ ਸੁਨਿਆਰਾ ਨਾਲ ਦੋਨਾਂ ਨਾਲ?
ਹਾਂਜੀ, ਅਸੀਂ ਮਿਲੇ, ਉਹਨਾਂ ਨਾਲ ਗੱਲਬਾਤ ਕਰਕੇ ਆਏ, ਉਹਨਾਂ ਨੂੰ ਸਾਰੀ ਗੱਲ ਦੱਸੀ ਜੋ ਸੱਚਾਈ ਸੀ ਦੱਸੀ ਹੈ।
ਜਿਹੜਾ ਬਾਪੂ ਧਾਮ ਵਾਲਾ ਸੁਨਿਆਰਾ ਹੈ, ਉਹਦਾ ਕੀ ਨਾਮ ਹੈ?
ਉਹਦਾ ਸੰਜੇ ਸੁਨਿਆਰੇ ਜੀ, ਸੰਜੇ ਨਾਮ ਉਹ ਲੜਕੇ ਦਾ। ਉਹਨੇ ਸਾਫ਼ ਗੱਲ ਦੱਸੀ ਵੀ ਮੇਰੇ ਤੋਂ ਚੈਨ ਵੀ ਔਰ 55,000 ਰੁਪਈਆ ਮੈਂ ਉਹਨਾਂ ਨੂੰ ਦਿੱਤਾ ਹੈ, Police ਵਾਲਿਆਂ ਨੂੰ ਰਿਸ਼ਵਤਖੋਰੀ ਦਿੱਤੀ ਹੈ ਵੀ ਮੈਨੂੰ ਵੀ ਨਹੀਂ, ਉਹ ਕਹਿੰਦੇ ਵੀ ਕੇਸ ਦੇ ਵਿੱਚ ਅੰਦਰ ਕਰ ਦੂੰਗੇ, ਤੇ ਮੈਂ ਪੈਸੇ ਦੇ ਕੇ ਛੁੱਟਿਆ ਉੱਥੇ ਤੋਂ। ਤੇ ਇੱਕ ਆਪਣਾ ਦੂਜਾ ਸੁਨਿਆਰਾ ਹੈ, ਉਹ ਆਪਣਾ ਉੱਥੇ ਦਾ ਡੱਡੂ ਮਾਜਰੇ ਦਾ ਏ, ਉਹ ਤੋਂ ਇਹ ਮਤਲਬ ਕਿ 20 ਗ੍ਰਾਮ ਸੋਨਾ ਨਿਆ ਲੈ ਗਏ। ਉਹ ਉਹਨੇ ਪਿਘਲਾਤਾ ਸੀ ਨਾ ਉਹ ਸੋਨਾ, ਤੇ ਉਹਦੇ ਬੱਟੇ ਇਹਨਾਂ ਨੇ ਉਹ 'ਤੇ ਨਿਆ ਸੋਨਾ ਲਿੱਤਾ ਏ ਤੇ ਉਹ 'ਤੇ 20,000 ਰੁਪਈਆ ਰਿਸ਼ਵਤ ਲਿੱਤੀ ਉਹ 'ਤੇ। ਉਹ ਸਾਫ਼ ਦੱਸ ਰਿਹਾ, ਵੀਡੀਓ ਮੇਰੇ ਕੋਲ ਪ੍ਰੂਫ ਪਿਆ, ਉਹ ਵੀਡੀਓ ਵੀ ਸਾਫ਼ ਦੱਸ ਰਿਹਾ ਬੰਦਾ ਵੀ ਮੈਂ ਇਹਨਾਂ ਨੂੰ ਵੀ ਪੈਸੇ ਦਿੱਤੇ ਹੈ।
ਤੇ ਤੁਸੀਂ ਹੋਰ ਵੀ ਕੋਈ ਦੱਸ ਰਹੇ ਕੋਈ ਬੰਦੇ ਤੁਹਾਨੂੰ ਮਿਲੇ ਸੀ ਜਿਹੜੇ ਕਿ ਤੁਸੀਂ ਕਹਿ ਰਹੇ ਹੋ ਹੋਰ ਵੀ ਪੈਸੇ ਪੂਸੇ ਦਿੱਤੇ?
ਹਾਂਜੀ, ਉਸ ਮੁੰਡੇ ਮੋਟਰ ਮਾਰਕੀਟ ਸੀਗੇ ਜੀ, ਉਹ ਮਤਲਬ ਕਿ ਸੁਨਿਆਰੇ ਕੋਲ ਸਮਾਨ ਲੈ ਗਏ ਸੀ ਵੇਚਣੇ ਨੂੰ, ਤੇ ਉਹਨਾਂ ਨੇ ਚੱਕਿਆ, ਉਹਨਾਂ ਨੇ ਮਤਲਬ ਕਿ ਉਹ ਦੱਸ ਰਿਹਾ ਲੜਕਾ, ਵੀਡੀਓ ਵਿੱਚ ਦੇਖ ਲਓ, ਦੱਸ ਰਿਹਾ ਏ ਵੀ ਮੈਂ ਲੱਖ ਰੁਪਏ ਦੇ ਕੇ ਛੁੱਟਿਆ, ਲੱਖ ਰੁਪਏ ਲਿਆ ਮੇਰੇ ਤੋਂ Police ਵਾਲਿਆਂ ਨੇ ਛੱਡਣੇ ਦਾ। ਨਹੀਂ ਮੈਨੂੰ ਉਹ ਕਹਿੰਦੇ ਵੀ ਇਹ ਕੇਸ ਦੇ ਵਿੱਚ ਅੰਦਰ ਕਰ ਦੂੰਗਾ ਤੈਨੂੰ, ਵੀ ਛੁੱਟਣ ਦਾ ਇੱਕੋ ਇਲਾਜ ਹੈ ਵੀ ਤੈਨੂੰ ਕੁਛ ਨਾ ਕੁਛ ਦੇਣਾ ਪੈਣਾ ਹੈ।
ਮਤਲਬ ਤੁਹਾਡਾ ਸਾਰਾ ਸੋਨਾ ਰਿਕਵਰ ਹੋ ਗਿਆ ਹੁਣ Police ਵੱਲੋਂ?
ਨਹੀਂ, Police ਦੇਖੋ Police ਨੇ ਰਿਕਵਰ ਕਰ ਲਿਆ ਪਰ ਸਾਨੂੰ ਨਹੀਂ ਦਿੱਤਾ ਹੈਗਾ, ਸਾਨੂੰ ਰਿਕਵਰ ਨਹੀਂ ਦਿਖਾ ਰਹੇ ਉਹ ਪੂਰਾ, ਉਹ ਸਾਨੂੰ ਬਸ ਉਹੀ ਦਿਖਾ ਰਿਹਾ ਦੋ ਅੰਗੂਠੀਆਂ, ਇੱਕ ਬਸ ਉਹੀ ਦਿਖਾ ਰਿਹਾ ਬਾਲੀਆਂ ਜੋੜਾ, ਹੋਰ ਕੁਛ ਨਹੀਂ ਰਿਕਵਰ ਦਿਖਾ ਰਹੇ ਸਾਨੂੰ।
ਤਾਂ ਕੌਣ ਹੜਪ ਕੇ ਲੈ ਗਿਆ ਤੁਹਾਡਾ ਸੋਨਾ ਇਹ?
ਇਹ ਸਾਰਾ ਮਤਲਬ ਕਿ ਫਿਰ Police ਕੋਲੇ, Police ਨੇ ਲਿਆ, ਉਹ ਸਾਰੇ ਸੁਨਿਆਰੇ ਦੱਸ ਰਹੇ ਆ, ਜੋ ਮੁੰਡੇ ਆ ਜੋ ਵੀ ਜਿਨ੍ਹਾਂ ਨੇ ਲਿਆ ਸੀ ਚੋਰ ਤੋਂ, ਉਹ ਸਾਰੇ ਦੱਸ ਰਹੇ ਜਿਨ੍ਹਾਂ ਥਰੂ ਹੋਇਆ, ਉਹ ਸਾਰਾ ਦੱਸ ਰਹੇ ਆ ਵੀ ਸਾਡੇ ਤੋਂ ਸਾਰਾ ਸਮਾਨ Police ਵਾਲੇ ਲੈ ਗਏ ਆ।
ਜਿਹਨਾਂ ਥਰੂ ਹੋਇਆ ਜੀ ਕੰਮ ਇਹ,
ਵੀ ਸਾਤੇ ਵੀ
ਉਹਨਾਂ ਦਾ ਪੈਸੇ ਵੀ ਖਾ ਗਏ ਜੀ ਇਹ, ਉਹਨਾਂ ਦਾ ਬਾਕੀ ਸਮਾਨ ਵੀ ਲੈ ਗਏ ਜੀ ਉਹਨਾਂ ਦਾ ਸੁਨਿਆਰਿਆਂ ਤੋਂ। ਬਾਕੀ ਜਿਹੜੇ ਵਿੱਚੋਂ ਲੈਣ ਦੇਣ ਵਾਲੇ ਸੀਗੇ, ਜਿਨ੍ਹਾਂ ਥਰੂ ਵਿਕਿਆ ਹੈਗਾ, ਉਹਨਾਂ ਦਾ ਪੈਸੇ ਵੀ ਖਾ ਗਏ ਜੀ ਇਹ। ਕਿਸ ਤੋਂ ਲੱਖ ਰੁਪਇਆ ਖਾ ਗਏ, ਕਿਸ ਤੋਂ 20,000 ਰੁਪਇਆ ਖਾ ਗਏ, ਕੁਛ ਇੱਦਾਂ ਇਹਨਾਂ ਵਿੱਚ ਨਾ ਆਪਸ ਵਿੱਚ ਹੀ ਕਰ ਗਏ ਜੀ ਇਹ।
ਤੇ ਕਿਹੜੇ ਕਿਹੜੇ Police ਮੁਲਾਜ਼ਮ ਸ਼ਾਮਿਲ ਹੈ ਇਹਦੇ 'ਚ?
ਇੱਕ ਮਤਲਬ ਕਿ ਮੁੰਡਾ ਇੱਕ ਹੋਰ ਇਹਦੇ ਵਿੱਚ ਡਰਾਈਵਰ ਹੈ, ਉਹ ਮਤਲਬ ਕੈਬ ਵਗੈਰਾ ਚਲਾਉਂਦਾ, ਜੋ ਚੈਨ ਸੀ ਨਾ ਉਹ ਲੈ ਕੇ ਗਿਆ ਸੀ ਅੱਗੇ, ਉਹ ਮਤਲਬ ਕਿ ਸੁਨਿਆਰਿਆਂ ਕੋਲ। ਉਹ ਦੱਸ ਰਿਹਾ ਸਾਹਿਬ ਵੀ ਮੈਨੂੰ ਉਹਨਾਂ ਕੋਲ ਮਨਦੀਪ ਗਿਆ ਸੀ, ਮਨਦੀਪ ਗੱਡੀ 'ਚ ਔਰ ਬਰਿੰਦਰ ਗਿਆ ਸੀ ਉੱਥੇ ਮਤਲਬ ਕਿ ਸੁਨਿਆਰੇ ਕੋਲ, ਇਹੀ ਪੈਸੇ ਲੈ ਕੇ ਆਇਆ ਉਹਨਾਂ ਤੋਂ। ਉਹ ਸਾਹਿਬ ਦੱਸ ਰਿਹਾ ਵੀ ਮੈਨੂੰ ਇਹਨੇ ਵੀ ਕੁੱਟਿਆ ਵੀ ਮੇਰੇ 'ਤੇ 40,000 ਰੁਪਏ ਲੈ ਕੇ ਛੱਡਿਆ, ਵੀ ਮੈਨੂੰ ਛੱਡ ਨਹੀਂ ਤੇ ਰਹੇ, ਮੇਰੇ 'ਤੇ ਵੀ ਇਹਨੇ ਮੈਨੂੰ ਕੁੱਟ ਕੇ ਵੀ ਮੇਰੇ 'ਤੇ ਪੈਸੇ ਲਏ ਨੇ 40 ਰੁਪਏ ਦੇ ਕੇ, ਤਾਂ ਮੈਨੂੰ ਛੱਡਿਆ ਨਹੀਂ, ਕਹਿੰਦੇ ਤੁਹਾਨੂੰ ਅੰਦਰ ਕਰ ਦੇਣਾ। ਮੈਂ 40 ਰੁਪਏ ਕਹਿੰਦਾ ਕੈਸ਼ ਉਸੇ ਟਾਈਮ ਉੱਥੇ ਕੋਈ ਉੱਥੇ ਦਾ 40,000 ਰੁਪਏ ਹੈ ਜੀ।
ਕਿੰਨੇ 40 ਰੁਪਏ?
ਉਹ ਉੱਥੇ ਕੋਈ ਨਾ ਉੱਥੇ ਕੋਈ ਪ੍ਰਧਾਨ ਹੈ ਕੋਈ ਉੱਥੇ ਬਾਪੂ ਧਾਮ ਦਾ, ਉਹਨੇ ਦਵਾਏ ਆ 40,000 ਰੁਪਏ ਦਵਾਇਆ, ਉਹਨੇ ਛੁਡਵਾਇਆ। ਉਹ ਸਾਹਿਬ ਦੱਸ ਰਿਹਾ, ਮੇਰੇ ਕੋਲ ਆਡੀਓ ਪਈ ਉਹ ਬੰਦੇ ਦੀ, ਉਹ ਸਾਰਾ ਕੁਝ ਦੱਸ ਰਿਹਾ ਬੰਦਾ ਉਹ ਵੀ।
ਤੇ ਕਿੰਨੇ Police ਮੁਲਾਜ਼ਮ ਸ਼ਾਮਿਲ ਹੈ ਇਸ 'ਚ?
ਇਹਦੇ ਵਿੱਚ ਦੇਖੋ ASI Pawan Kumar ਹੈ, ਬਰਿੰਦਰ ਹੈ, ਬਰਿੰਦਰ ਦਾ ਨਾਮ ਆ ਰਿਹਾ, ਉਹ ਤੋਂ ਬਾਅਦ ਇੱਕ ਮਨਦੀਪ ਹੈ ਜੀ, ਇਹਨਾਂ ਦੇ ਨਾਮ ਆ ਰਿਹਾ। SHO sir, SHO sir ਨੂੰ ਵੀ ਦੱਸਿਆ, SHO sir ਅਸੀਂ ਕਿਹਾ ਸਰ ਸਾਡੀ ਚੈਨ ਤੇ, ਉਹ ਸਾਹਿਬ ਮੁੱਕਰ ਗਿਆ, ਕਹਿੰਦਾ ਚੈਨ ਤਾਂ ਹੈ ਉਹ ਨਹੀਂ ਸੀ। ਫਿਰ ਦੇਖੋ ਵੀਡੀਓ ਦੇ ਵਿੱਚ ਦੱਸ ਰਿਹਾ ਵੀ ਚੈਨ SHO ਦੇ ਹੱਥ 'ਚ ਫੜਾ ਕੇ ਆਇਆ, ਉਹ ਵੀਡੀਓ ਸਾਫ਼ ਕਹਿ ਰਿਹਾ ਬੰਦਾ ਵੀ SHO sir ਦੇ ਹੱਥ 'ਚ ਚੈਨ ਰੱਖ ਕੇ ਆਇਆ, ਵੀ SHO sir ਮੁੱਕਰ ਕੇ ਸਾਨੂੰ ਕਹਿੰਦੇ ਚੈਨ ਤਾਂ ਹੈ ਉਹ ਨਹੀਂ, ਚੈਨ ਤਾਂ ਕੋਈ ਸਾਡੇ ਕੋਲ ਆਈ ਉਹ ਨਹੀਂ ਹੈ।
ਤੇ ਤੁਸੀਂ ਇਹਦੇ ਬਾਰੇ ਕੋਈ ਸੀਨੀਅਰ ਅਫਸਰਾਂ ਨੂੰ ਸ਼ਿਕਾਇਤ ਦਿੱਤੀ ਹੈ ਜੀ?
ਹਾਂਜੀ, ਮੈਂ ਮਤਲਬ SSP madam ਕੋਲ ਗਿਆ ਸੀ, ਉਹਨਾਂ ਨੇ SSP madam ਨੇ ਗੁਰਮੁਖ ਸਰ ਨੂੰ ਕਿਹਾ, ਉਹ ਗੁਰਮੁਖ DSP sir ਹੈ, ਉਹਨੇ ਉਹਨੂੰ ਫੋਨ ਕਰਿਆ ਸੀ ਵੀ ਇਹ 'ਤੇ ਜਾਂਚ ਪੜਤਾਲ ਕਰੋ। ਫਿਰ ਅਸੀਂ ਗੁਰਮੁਖ ਸਰ ਕੋਲ ਵੀ ਗਏ ਸੀਗੇ, ਉਹ ਕਹਿੰਦੇ ਕੋਈ ਨਹੀਂ ਵੀ ਅਸੀਂ ਇਹਨਾਂ 'ਤੇ ਗੱਲਬਾਤ ਹੋਈ ਸਾਡੀ ਬੈਠ ਕੇ ਉੱਥੇ, ਤੇ ਉਹ ਕਹਿੰਦੇ ਕੋਈ ਨਹੀਂ, ਤੁਸੀਂ ਵੀ ਜੋ ਬਣਦੀ ਕਾਰਵਾਈ ਕਰੂੰਗੇ ਵੀ ਬਹੁਤ ਜਲਦੀ। ਪਰ ਕਾਰਵਾਈ ਹੁਣ 10 ਦਿਨ 15 ਦਿਨ ਹੋ ਗਏ ਸਾਨੂੰ ਉਹਨਾਂ ਕੋਲ ਗਿਆ ਨੂੰ, ਪਰ ਉੱਥੇ ਕੋਈ ਰਿਸਪੌਂਸ ਨਹੀਂ ਹੈ ਸਾਨੂੰ।
ਤੇ ਤੁਹਾਡੀ ਕੀ ਮੰਗ ਹੈ ਹੁਣ ਜੀ?
ਸਾਡੀ ਮੰਗ ਹੈ ਵੀ ਸਾਨੂੰ ਇਨਸਾਫ ਚਾਹੀਦਾ, ਜੋ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ, ਜੋ ਕਾਰਵਾਈ ਬਣਦੀ ਇਹਨਾਂ ਦੇ ਖਿਲਾਫ ਉਹ ਕਰਨੀ ਚਾਹੀਦੀ ਹੈ।
ਤੇ ਤੁਹਾਡਾ ਹੋਰ ਵੀ ਕੋਈ ਤੁਹਾਨੂੰ ਫੋਨ ਆ ਰਿਹਾ?
ਹਾਂਜੀ, ਫੋਨ ਆ ਰਿਹਾ, ਕੋਈ ਧਮਕੀਆਂ ਦੇ ਰਹੇ, ਕਹਿੰਦੇ ਵੀ ਸਾਨੂੰ ਕਹਿ ਰਹੇ ਆ ਵੀ ਤੁਸੀਂ ਕਿਉਂ Police ਨਾਲ ਪੰਗੇ ਲੈ ਰਹੇ ਆ, ਵੀ ਇਹ ਠੀਕ ਨਹੀਂ, ਤੁਸੀਂ ਕੱਲ੍ਹ ਨੂੰ ਘਰ 'ਚ ਵੀ ਰਹਿਣਾ ਹੈ, ਤੁਸੀਂ ਧਨਾਸ ਦੇ ਵਿੱਚ ਰਹਿਣਾ, ਵੀ ਇਹੀ Police ਵਾਲੇ ਆ, ਕੱਲ੍ਹ ਨੂੰ ਤੰਗ ਕਰੂੰਗੇ, ਇੱਦਾਂ ਕਰੂੰਗੇ। ਕੋਈ ਸਾਨੂੰ ਕਹਿ ਰਿਹਾ ਵੀ ਜਿਵੇਂ ਤੁਸੀਂ ਚੱਲ ਰਹੇ ਅੱਜ ਚੱਲ ਰਹੇ, ਕੋਈ ਨਹੀਂ ਕੱਲ੍ਹ ਨੂੰ ਤੁਹਾਡਾ ਵੀ ਅਸੀਂ ਵੀ ਕੁਛ ਕਰ ਸਕਦੇ ਆ, ਕੱਲ੍ਹ ਨੂੰ ਤੁਹਾਡੇ ਕੋਲ ਵੀ ਟਾਈਮ ਆ ਸਕਦਾ ਇੱਦਾਂ ਦਾ ਵੀ ਅਸੀਂ ਕੁਛ ਕਰੀਏ। ਕੋਈ ਇੱਦਾਂ ਦੀ ਵੀ ਧਮਕੀ, ਬਹੁਤ ਧਮਕੀ ਆ ਰਹੀ ਇੱਦਾਂ ਦੀਆਂ ਜੀ।
ਇਹ ਸੀ ਸਾਡੇ ਨਾਲ ਸੁਖਦੀਪ, ਜਿਨ੍ਹਾਂ ਨੇ ਦੱਸਿਆ ਵੀ ਇਹਨਾਂ ਦੇ ਜਿਹੜੇ ਚੋਰੀ ਹੋਈ ਸੀ ਧਨਾਸ 'ਚ, ਕਾਫੀ ਹੱਦ ਤੱਕ ਜਿਹੜਾ ਕਿ Police ਨੇ ਸੋਨਾ ਰਿਕਵਰ ਕਰ ਲਿਆ, ਲੇਕਿਨ Police ਵੱਲੋਂ ਸੋਨਾ ਨਾ ਮਾਤਰ ਹੀ ਜਿਹੜਾ ਕਿ ਦੱਸਿਆ ਜਾ ਰਿਹਾ ਹੈ। ਤੇ Dainik Savera ਵੱਲੋਂ ਜਿਹੜੇ ਕੇਸ ਦੇ ਇਨਵੈਸਟੀਗੇਸ਼ਨ ਅਫਸਰ ਸੀਗੇ ਪਵਨ ਕੁਮਾਰ, ਉਹਨਾਂ ਨੂੰ ਫੋਨ ਕੀਤਾ ਗਿਆ, ਉਹਨਾਂ ਦਾ ਪੱਖ ਲੈਣ ਵਾਸਤੇ ਉਹਨਾਂ ਨੂੰ ਫੋਨ ਕੀਤਾ ਗਿਆ, ਲੇਕਿਨ ਉਹਨਾਂ ਨੇ ਪ੍ਰੈਸ ਇੰਸਪੈਕਟਰ ਨਾਲ ਗੱਲ ਕਰਨ ਦਾ ਹਵਾਲਾ ਦਿੱਤਾ, ਹੋਰ ਇਸ ਤੋਂ ਇਲਾਵਾ ਉਹ ਕੋਈ ਗੱਲ ਨਹੀਂ ਕਰਨਾ ਚਾਹੁੰਦੇ। ਉਹਨਾਂ ਨੇ ਕਿਹਾ ਮੈਨੂੰ ਇਸ ਬਾਰੇ ਨੌਲੇਜ ਨਹੀਂ ਹੈ, ਜਾਂ ਕਦੇ ਕਹਿ ਰਿਹਾ ਕਿ ਮੇਰੇ ਕੋਲ ਕੋਈ ਫਾਈਲ ਨਹੀਂ ਹੈ, ਸ਼ਾਮ ਨੂੰ ਮੈਨੂੰ ਆ ਕੇ ਮਿਲੋ, ਇਸ ਤਰ੍ਹਾਂ ਦਾ ਹਵਾਲਾ ਦੇ ਰਹੇ ਹੈ। ਲੇਕਿਨ ਸਾਫ਼ ਤੌਰ 'ਤੇ ਕੋਈ ਕੁਝ ਨਹੀਂ ਨਜ਼ਰ ਆ ਰਿਹਾ। ਲੇਕਿਨ ਇਹਨਾਂ ਵੱਲੋਂ ਸਾਫ਼ ਤੌਰ 'ਤੇ ਕਿਹਾ ਜਾ ਰਿਹਾ ਵੀ ਇਹਨਾਂ ਦਾ ਸਾਰਾ ਸੋਨਾ Police ਵੱਲੋਂ ਹੜਪ ਲਿਆ ਗਿਆ ਹੈ। ਸਰ, ਮੈਂ ਅਮਨ ਲੂਣਾ ਗੱਲ ਕਰ ਰਿਹਾ Dainik Savera TV ਤੋਂ।
ਹਾਂਜੀ।
ਹਾਂਜੀ, ਮੈਂ ਇਹ ਪੁੱਛਣਾ ਸੀ, ਇੱਕ ਰਕੇਸ਼ ਕੁਮਾਰ ਨੇ ਕੋਈ ਕੰਪਲੇਂਟ ਦਿੱਤੀ ਸੀ ਜੀ ਫਰਵਰੀ 'ਚ ਨਾ ਚੋਰੀ ਦੀ, ਸਮਾਲ ਫਲੈਟ ਧਨਾਸ।
ਹਾਂਜੀ।
ਹਾਂਜੀ, ਮੈਂ ਪੁੱਛਣਾ ਸੀ ਇਹ 'ਚ ਕਿੰਨਾ ਸਮਾਨ ਰਿਕਵਰ ਹੋਇਆ ਸਰ?
वो तो फाइल देखनी पड़ेगी जी।
अच्छा, वो कह रहे भी रिकवर, बंदे कह रहे थे रिकवर ज़्यादा हुआ है, बताया कम है हमें।
नहीं भाई साहब, ये थोड़ी हो सकता है। हाँ भाई।
नहीं नहीं, हो तो कुछ भी सकता है जी, पर पता मैं तो पूछना ही है ना आपसे भी क्या बात है, मतलब कि है सच बात है, इसमें कितनी की सच्चाई बात है?
हैं?
मैं क्या इसमें यही पूछना था, हमने तो आपका पक्ष लेना था।
हाँ जी।
मैं यही पूछ रहा था सर, रिकवर हुआ क्या क्या जी, इतना तो पता होगा, आप आई थे केस के।
हाँ, जब वो अपने प्रेस इंस्पेक्टर होते हैं, सारी चीज उनके पास होती है।
नहीं, प्रेस इंस्पेक्टर थोड़ी बताएंगे, आप इन्वेस्टिगेशन हो केस के, आप कह रहे हो प्रेस इंस्पेक्टर से बात करें, इन्वेस्टिगेशन अफसर आप हैं, प्रेस इंस्पेक्टर क्या बताएंगे इसमें, उनको थोड़ी पता भी आप कहाँ कहाँ रेड मारी आपने, कहाँ कहाँ रिकवरी करी आपने, उनको कैसे पता होगा?
हाँ जी।
ये तो आपको पता होगा ना जी।
अब मैं फाइल बताऊंगा क्या क्या रिकवरी है उसमें।
अच्छा जी, नहीं वो कंप्लेनेंट कह रहे हैं ना भी हमारा सोना जो है मतलब ज़्यादा था, रिकवर कम हुआ है, और जो ज्वेलर वगैरह है वो भी बता रहे हैं कि हाँ भी हमारे से चैन भी ले गए हैं, पैसे भी ले गए हैं।
अच्छा।
हाँ जी, वही पूछ रहा हूँ ना जी मैं।
कौन है, कौन ले गया?
वो कह रहे हैं Police वाले ले गए थे, हमारी दुकान पे आए थे, चैन भी ले गए थे और 55,000 कैश भी ले गए हैं।
अच्छा।
हाँ जी, हाँ जी, तो हमने कहा भी ऐसा होता नहीं है, पर वो कह रहे हैं भी ऐसा हुआ है हमारे साथ। और भी बंदे बता रहे हैं जो मोटर मार्केट के बंदे थे, जहाँ जहाँ सोना बेचा था डड्डू माजरा में, बापू धाम में।
नहीं नहीं। अच्छा।
तो वो कह रहे हैं Police ने सोना तो रिकवर।
नहीं, देखो मेरे को जो रिकवरी होया ना वही मिला, ठीक है नी?
हाँ जी, हाँ जी।
हाँ जी।
मैं वही पूछना चाह रहा हूँ सर, कितना रिकवर क्या हुआ सर आपके पास?
मैं फाइल वही तो फाइल में देख के बताऊंगा ना सर, मैं बाहर हूँ थोड़ा।
बाहर हो सर?
हाँ।
कब तक आओगे सर?
मेरे को शाम तक हो जाएगा।
मैं शाम को कर लूँ सर आपको?
चलो शाम में मिल लियो, कोई बात नहीं।
ਚੰਡੀਗੜ੍ਹ ਤੋਂ ਕੈਮਰਾਮੈਨ ਦੀਪਕ ਦੇ ਨਾਲ ਮੈਂ ਅਮਨ ਲੂਨਾ, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।